ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ। ਹਾਂਜੀ ਗੁਰਮੁਖੋ, ਆਓ ਪਿਆਰਿਓ ਗੁਰਮੁਖੋ, ਆਪਾਂ ਸਾਰੇ ਜੁੜੀਏ ਚੈਨਲ ਦੇ ਨਾਲ, Mithri Bani Sewa channel ਦੇ ਨਾਲ ਆਪਾਂ ਜੁੜਨਾ ਕਰੀਏ। ਆਓ ਪਿਆਰਿਓ, ਸਮਾਂ ਹੋ ਗਿਆ ਹੈ ਆਪਣਾ, ਜੁੜੋ ਭਾਈ ਗੁਰਮੁਖੋ, ਛੇਤੀ ਛੇਤੀ ਹਾਜ਼ਰੀਆਂ ਭਰੋ। ਬੜੀ ਮਹਾਰਾਜ ਨੇ ਕਿਰਪਾ ਕੀਤੀ ਹੈ, ਉਪਰਾਲਾ ਬਖਸ਼ਿਸ਼ ਕੀਤਾ ਹੈ, ਪ੍ਰੇਰਨਾ ਮਹਾਰਾਜ ਨੇ ਕੀਤੀ ਹੈ। ਕਿਉਂਕਿ ਜਦੋਂ ਕੋਈ ਚੰਗਾ ਕਰਮ ਕਰੀਏ, ਗੁਰੂ ਸਾਹਿਬ ਉਦੋਂ ਕਿਰਪਾ ਕਰਦੇ ਹੈ। ਚੰਗੇ ਕਰਮ ਕਰਨ ਵੇਲੇ ਆਪਣਾ ਮਨ, ਆਤਮਾ ਸ਼ੁੱਧ ਹੁੰਦੀ ਹੈ। ਸ਼ੁੱਧ ਆਤਮਾ ਵਾਹਿਗੁਰੂ ਦਾ ਸਿਮਰਨ, ਵਾਹਿਗੁਰੂ ਜੀ ਸ਼ੁਭ ਕਰਮ ਆਪ ਕਰਾਉਂਦੇ ਹੈ। ਜਿਹੜੇ ਆਪਾਂ ਭੈੜੇ ਕੰਮ ਕਰਦੇ ਹਾਂ, ਉਹ ਮਨ ਦੇ ਮਗਰ ਲੱਗ ਕੇ ਕਰਦੇ ਹਾਂ। ਜਿਹੜੇ ਸ਼ੁਭ ਕਰਮ ਹੁੰਦੇ ਆ, ਗੁਰੂ ਸਾਹਿਬ ਆਪ ਸੇਵਾ ਲੈ ਕੇ ਕਰਾਉਂਦੇ ਆ। ਸੋ ਸਾਰੇ ਪ੍ਰਾਣੀ ਛੇਤੀ ਤੋਂ ਛੇਤੀ ਜੁੜਨ ਦੀ ਕਿਰਪਾਲਤਾ ਕਰੋ। ਸਾਡੇ ਨਾਲ ਸਭ ਤੋਂ ਪਹਿਲਾਂ ਸੰਦੀਪ ਚਹਿਲ ਜੁੜੇ ਹੋਏ ਆ, ਫਿਰ ਕਰਨ ਮਾਨ ਜੀ, ਭੁੱਲਰ ਬੁਟੀਕ, ਰਾਜੂ ਚਹਿਲ ਤੇ ਗੁਰਸ਼ਾਨ ਮਾਨ, ਕੇ ਐਸ ਮਾਨ, ਚਰਨਦਾਸ ਆਦਿਕ ਸਾਰੇ, ਹੰਸਪ੍ਰੀਤ ਸਰਾਂ, ਗੁਰਜਿੰਦਰ ਸਿੰਘ, ਭੁਪਿੰਦਰ ਸਿੰਘ ਸਰਾਂ, ਸਾਰੇ ਪਿਆਰ ਵਾਲੇ ਜੁੜਦੇ ਜਾਓ ਪਿਆਰਿਓ। 20 ਪ੍ਰਾਣੀ ਹੁਣ ਤੱਕ ਜੁੜੇ ਹੋਏ ਆ। ਸਾਰੇ ਭਾਈ ਕਿਰਪਾ ਕਰੋ, ਸਾਰੇ ਹਾਜ਼ਰੀਆਂ ਭਰੋ ਗੁਰਮੁਖੋ। ਸਮੇਂ ਥੋੜ੍ਹੇ ਤੋਂ ਬਹੁਤਾ ਲਾਹਾ ਲੈਣਾ, ਇਸ ਕਰਕੇ ਛੇਤੀ ਜੁੜੋ, ਪੂਰਾ ਪੂਰਾ ਲਾਹਾ ਆਪਾਂ ਖੱਟ ਸਕੀਏ। ਬੜੇ ਵੱਡੇ ਭਾਗ ਹੈ ਸੰਗਤ ਦੇ, ਗੁਰਮੁਖਾਂ ਦੇ, ਜੋ ਆਪ ਜੀ ਲਗਾਤਾਰ ਹਾਜ਼ਰੀਆਂ ਭਰ ਰਹੇ ਹੋ, ਗੁਰੂ ਸਾਹਿਬ ਦੀਆਂ ਖੁਸ਼ੀਆਂ ਲੈ ਰਹੇ ਹੋ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਜੁੜੋ ਗੁਰਮੁਖੋ। ਨਾਲ ਨਾਲ ਕਮੈਂਟ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਸਿਮਰਨ ਲਿਖੀ ਚੱਲੋ, ਵਾਹਿਗੁਰੂ ਦਾ ਸਿਮਰਨ ਲਿਖੀ ਚੱਲੋ ਗੁਰਮੁਖੋ। ਬਹੁਤ ਹੀ ਵੱਡੇ ਭਾਗ ਸੰਗਤ ਦੇ ਜੋ ਆਪ ਜੀ ਹਾਜ਼ਰੀਆਂ ਭਰ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸਾਰੇ ਪਿਆਰੋ ਜੁੜੋ, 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 ਨਾਲ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਦਾ ਸਿਮਰਨ ਕਰੋ। ਇਹ ਸਮਾਂ ਸਾਡੇ ਹੱਥੋਂ ਨਾ ਜਾਇਆ ਕਰੇ ਪਿਆਰਿਓ, ਜਿਹੜਾ ਸਮਾਂ ਨਾ ਬੜਾ ਹੀ ਕੀਮਤੀ ਅਮੋਲਕ ਸਮਾਂ ਹੈ। ਇਸ ਨੂੰ ਆਪਣੇ ਜ਼ਿੰਦਗੀ ਵਿੱਚੋਂ ਨਹੀਂ ਜਾਣ ਦੇਣਾ ਗੁਰਮੁਖ ਪਿਆਰਿਓ, ਇਹਨੂੰ ਜ਼ਿੰਦਗੀ ਵਿੱਚ ਲਾਗੂ ਰੱਖਣਾ ਹੈ।
ਇਹ ਸਮਾਂ ਗੁਰਮੁਖ ਬਹੁਤ ਹੀ ਪਿਆਰਾ ਸਮਾਂ ਹੁੰਦਾ ਜੀ, ਇਹ ਆਪਣੇ ਹੱਥੋਂ ਨਹੀਂ ਜਾਣਾ ਚਾਹੀਦਾ ਪਿਆਰ ਵਾਲੇ। ਜੁੜੋ ਸਰੀਰ, 27 ਸਰੀਰ ਜੁੜੇ ਹੋਏ ਆ, 50 ਸਰੀਰ ਹੋ ਜਾਣ ਤੇ ਆਪਾਂ ਅੱਜ ਦੀ ਜਿਹੜੀ ਗੁਰਮੱਤਾ, ਅੱਜ ਦੀ ਸਾਖੀ ਜਿਹੜੀ ਆਪਾਂ ਆਰੰਭ ਕਰ ਸਕੀਏ। ਤੇ ਸਾਰੇ ਹਾਜ਼ਰੀਆਂ ਭਰਦੇ ਚੱਲੋ ਪਿਆਰ ਵਾਲਿਓ। ਗੁਰਵਿੰਦਰ ਸਿੰਘ ਮਾਨ, ਗੁਰਮਤਿ ਦੀ ਰਾਹ ਵੀ ਸਾਡੇ ਨਾਲ ਜੁੜੇ ਹੋਏ ਆ। ਔਰ ਅਤੇ ਬਲਜਿੰਦਰ ਸਿੰਘ ਭੁੱਲਰ, ਗੁਰਵਿੰਦਰ ਸਿੰਘ ਮਾਨ, ਸਰਬਜੀਤ ਕੌਰ, ਗੁਰਵਿੰਦਰ ਸਿੰਘ ਮਾਨ, ਗੁਰਵਿੰਦਰ ਸਿੰਘ ਜੀ ਜੁੜੇ ਹੋਏ ਨੇ, ਮਾਨ ਪਰਿਵਾਰ, ਜਸਵੰਤ ਸਿੰਘ ਜੁੜੇ ਹੋਏ ਆ ਸਾਡੇ ਨਾਲ, ਪਿਆਰ ਵਾਲੇ ਸਾਰੇ ਗੁਰਮੁਖ ਪਿਆਰੇ। ਕਬੂਤਰਬਾਜੀ ਹਰਿਆਣਾ ਮਿਠੜੀ ਵਾਲੇ ਜੁੜੇ ਹੋਏ ਸਾਡਾ ਵੀਰ ਕਰਨ ਮਾਨ, ਗੁਰਵਿੰਦਰ ਮਾਨ ਜੀ, ਪਿਆਰ ਵਾਲੇ ਸਾਰੇ ਜੁੜੇ ਹੋਏ ਨੇ। ਸਤਿਕਾਰਯੋਗ ਹਰਜੀਤ ਕੌਰ ਜੁੜੇ ਹੋਏ ਨੇ ਗੁਰਮੁਖ, ਅਤੇ ਹਰਮਨਦੀਪ ਸਿੰਘ ਸੂਦ ਜੋ ਰੋਜ਼ਾਨਾ ਹਾਜ਼ਰੀਆਂ ਭਰ ਕੇ ਨਾਲ ਨਾਲ ਕਮੈਂਟ ਵਿੱਚ ਵਾਹਿਗੁਰੂ ਸਾਰੇ ਲਿਖਿਆ ਕਰੋ ਪਿਆਰ ਵਾਲਿਓ ਸਾਰੇ। ਬਹੁਤ ਹੀ ਵੱਡੇ ਭਾਗ ਆ, 50 ਸਰੀਰ ਜੁੜੋ, ਆਪਾਂ ਕਥਾ ਸ਼ੁਰੂ ਕਰਾਂਗੇ। ਜਗਜੀਤ ਸਿੰਘ ਜੁੜ ਚੁੱਕੇ ਆ ਜੀ। ਤੇ ਇਸ ਤੋਂ ਇਲਾਵਾ ਅਰਸ਼ ਮੋਲੀਆ ਜਾਦਵ, ਇਹ ਵੀ ਜੁੜੇ ਹੋਏ ਆ ਗੁਰਮੁਖ ਪਿਆਰੇ। ਤੇ ਸਾਰੇ ਬਹੁਤ ਪਿਆਰ ਵਾਲੇ ਨੇ। ਗੁਰੂ ਸਾਹਿਬ ਸਭ ਤੇ ਕਿਰਪਾ ਰੱਖਣ, ਮਿਹਰਾਂ ਕਰਨ। ਮੋਹਨ ਸਿੰਘ ਜੁੜੇ ਹੋਏ ਆ, ਸਾਰੇ ਪਿਆਰ ਵਾਲੇ ਸਾਡੇ ਨਾਲ ਜੁੜੇ ਹੋਏ ਆ, ਗੁਰੂ ਸਾਹਿਬ ਕਿਰਪਾ ਕਰਨ। ਹਰਸ਼ਦੀਪ ਮਾਨ, ਇਹ ਵੀ ਜੁੜੇ ਹੋਏ ਨੇ ਸਾਡੇ ਨਾਲ, ਬੜੇ ਪਿਆਰ ਵਾਲੇ ਨੇ ਸਾਰੇ ਗੁਰਮੁਖ ਪਿਆਰੇ। ਆਓ ਪਿਆਰਿਓ, ਸਾਰੇ ਆਪਾਂ ਜੁੜਦੇ ਚੱਲੋ, ਹਾਜ਼ਰੀਆਂ ਭਰਦੇ ਚੱਲੋ ਜੀ ਗੁਰਮੁਖੋ, ਸਮਾਂ ਕਾਫੀ ਹੁੰਦਾ ਜਾ ਰਿਹਾ। ਸਾਹਿਬ ਸਿੱਧੂ ਜੁੜੇ ਹੋਏ ਨੇ ਸਾਡੇ ਨਾਲ, ਕੁਲਵਿੰਦਰ ਕੌਰ ਜੀ ਜੁੜੇ ਹੋਏ ਨੇ ਤੇ ਸਾਰੇ ਸਰੀਰ ਜਿਹੜੇ ਨੇ ਜੁੜੇ ਹੋਏ ਨੇ ਸਾਡੇ ਨਾਲ। ਆਓ ਸਾਰੇ ਆਪਾਂ ਪਿਆਰਿਓ ਜੁੜਦੇ ਚੱਲੋ, ਜੁੜਦੇ ਚੱਲੋ ਪਿਆਰਿਓ, ਆਪਾਂ ਕਥਾ ਵਾਰਤਾ ਸ਼ੁਰੂ ਕਰ ਸਕੀਏ। 35 ਸਰੀਰ ਜੁੜੇ ਹੋਏ ਆ, 35 ਤੇ ਗਿਣਤੀ ਅਜੇ ਉੱਪਰ ਨਹੀਂ ਜਾ ਰਹੀ। ਸੋ ਬੇਨਤੀ ਹੈ, ਛੇਤੀ ਜੁੜੋ ਪਿਆਰਿਓ, ਛੇਤੀ ਜੁੜੋ। ਹਰਸ਼ਪ੍ਰੀਤ ਸਿੰਘ ਜੀ, ਸਾਰੇ ਗੁਰਮੁਖ ਬੜੇ ਪਿਆਰ ਵਾਲੇ ਨੇ। ਪ੍ਰਕਾਸ਼ ਸਿੱਧੂ ਜੀ ਜੁੜ ਚੁੱਕੇ ਆ ਸਾਡੇ ਨਾਲ। ਸਭ ਨੂੰ ਬੇਨਤੀ ਹੈ, ਹਾਜ਼ਰੀਆਂ ਭਰਦੇ ਚੱਲੋ ਪਿਆਰਿਓ। 38 ਸਰੀਰ ਹੋ ਗਏ ਆ ਤੇ ਛੇਤੀ ਜੁੜੋ। ਵਾਹਿਗੁਰੂ ਕਮੈਂਟ ਵਿੱਚ ਲਿਖੋ, ਵਾਹਿਗੁਰੂ, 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 ਵਾਹਿਗੁਰੂ ਲਿਖਦੇ ਚੱਲੋ ਪਿਆਰਿਓ। ਹਾਜ਼ਰੀਆਂ ਭਰਦੇ ਚੱਲੋ ਗੁਰਮੁਖੋ। ਸੋ ਬੜੇ ਵੱਡੇ ਭਾਗ ਹੈ ਸੰਗਤ ਦੇ, ਵੱਡੇ ਭਾਗ ਹੈ ਸਭ ਦੇ ਭਾਈ, ਜੋ ਸਤਿਗੁਰਾਂ ਦੀ ਉਪਮਾ ਸੁਣਨ ਵਾਸਤੇ ਹਾਜ਼ਰੀਆਂ ਭਰ ਰਹੇ ਹੋ, ਜੀਵਨ ਦੀਆਂ ਅਮੋਲਕ ਘੜੀਆਂ ਨੂੰ ਸਫਲਾ ਕਰਨ ਵਾਸਤੇ ਮਹਾਰਾਜ ਦੀ ਹਾਜ਼ਰੀ ਭਰ ਰਹੇ ਹੋ। ਸਤਿਕਾਰਯੋਗ ਗੁਰਪ੍ਰੀਤ ਕੌਰ ਜੀ ਜੁੜੇ ਹੋਏ ਨੇ ਸਾਡੇ ਨਾਲ, ਜੁੜ ਚੁੱਕੇ ਆ। ਨਵ ਭੁੱਲਰ ਜੁੜ ਚੁੱਕੇ ਆ। ਸੋ ਆਓ ਪਿਆਰਿਓ, ਅੱਜ ਦੀ ਆਪਾਂ ਕਥਾ ਦੀ ਆਰੰਭਤਾ ਕਰਨ ਤੋਂ ਪਹਿਲਾਂ ਇੱਕ ਵਾਰੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੂੰ ਸੀਸ ਝੁਕਾ ਕੇ ਗੁਰਫਤਿਹ ਦੀ ਸਾਂਝ ਪਾਈਏ।
ਕੋਈ ਵੀ ਰਸਨਾ ਵਾਂਝੀ ਨਾ ਰਵੇ। ਜਿੰਨੇ ਸਰੀਰ ਇਕੱਤਰ ਹੋਏ ਆ, ਸਾਰੇ ਪਰਿਵਾਰ ਸਮੇਤ ਬੈਠ ਕਰਕੇ ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਸਤਿਗੁਰੂ ਸਾਹਿਬ ਜੀ ਦੀ ਗੁਰਬਾਣੀ ਸਾਨੂੰ ਸਾਰਿਆਂ ਨੂੰ ਪ੍ਰੇਰਨਾ ਕਰਦੀ ਹੈ ਕਿ ਜ਼ਿੰਦਗੀ, ਮਨੁੱਖਾ ਸਰੀਰ, ਇਨਸਾਨ ਬੰਦਾ ਜਿਹੜਾ ਇੱਕ ਵਾਰੀ ਪ੍ਰਾਪਤ ਕਰਦਾ ਹੈ, ਤੇ ਕਿਉਂ ਨਾ ਇਹ ਜਿਹੜਾ ਕੀਮਤੀ ਸਮਾਂ ਇਹਨੂੰ ਆਪਾਂ ਸੰਭਾਲ ਕੇ ਰੱਖੀਏ, ਚੰਗੇ ਪਾਸੇ ਲਾ ਕੇ ਰੱਖੀਏ। ਗੁਰੂ ਸਾਹਿਬ ਨੇ ਇੰਨੀ ਵੱਡੀ ਕਿਰਪਾ ਕੀਤੀ, ਗੁਰ ਕਿਰਪਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਕਿ ਮਨੁੱਖਾ ਸਰੀਰ ਮਿਲਿਆ ਤੇ ਇਸ ਨੂੰ ਭੰਗ ਦੇ ਭਾਅ ਨਹੀਂ ਗਵਾਉਣਾ ਚਾਹੀਦਾ, ਇਹਦੀ ਕਦਰ ਕਰਨੀ ਚਾਹੀਦੀ ਆ। ਇਹਦੀ ਕਦਰ ਕਰਾਂਗੇ ਨਾ ਪਿਆਰਿਓ, ਫਿਰ ਸਾਡਾ ਸਰੀਰ ਵੀ, ਕਾਇਆ ਵੀ ਸਫਲੀ ਹੈ, ਸਾਡੀ ਆਤਮਾ ਵੀ ਪਰਮਾਤਮਾ ਵਿੱਚ ਲੀਨ ਹੋ ਜਾਂਦੀ ਹੈ ਤੇ ਗੁਰੂ ਸਾਹਿਬ ਦਾ ਬਚਨ ਕਮਾਇਆ ਜਾਵੇ। ਸਾਹਿਬ ਜੀ ਬਾਣੀ ਵਿੱਚ ਬਚਨ ਕਰਦੇ ਹੈ, ਰਾਜ ਲੀਲਾ ਰਾਜਨ ਕੀ ਰਚਨਾ, ਕਰਿਆ ਉਹ ਹੁਕਮ ਅਫਾਰਾ, ਸੇਜ ਸੋਨੀ ਚੰਦਨ ਚੋਆ, ਨਰਕ ਘੋਰ ਕਾ ਦੁਆਰਾ। ਕਿਰਪਾ ਕਰਦੇ ਮਹਾਰਾਜ ਜੀ ਕਿ ਪਿਆਰਿਓ, ਰਾਜ ਲੀਲਾ, ਸ਼ਿਕਾਰ ਆਦਿ ਖੇਡਣੇ, ਰਾਜਿਆਂ ਵਾਲੀ ਰਚਨਾ ਬਣਾ ਕੇ ਬੈਠਣਾ ਅਤੇ ਅਫਾਰਾ, ਅਮੋੜ ਹੁਕਮ ਸਭਨਾਂ ਉੱਤੇ ਚਲਾਉਣਾ ਕੀਤਾ। ਸੋਹਣੀਆਂ ਸੇਜਾਂ ਤੇ ਚੰਦਨ ਆਦਿਕ ਸੁਗੰਧੀਆਂ ਦਾ ਚੁਆ ਕੇ ਛਿੜਕਣਾ ਕੀਤਾ। ਇਹ ਸਭ ਸਮੱਗਰੀ ਭਿਆਨਕ ਕੁੰਭੀ ਨਰਕ ਦਾ ਦਰਵਾਜ਼ਾ ਹਨ, ਮਹਾਰਾਜ ਜੀ ਕਹਿੰਦੇ ਨੇ। ਭਾਵ ਹਰੀ ਨਾਮ ਤੋਂ ਬਿਨਾਂ ਸਭ ਕਰਮ ਨਰਕਾਂ ਦੀ ਪ੍ਰਾਪਤੀ ਕਰਾਉਣ ਵਾਲੇ ਹੁੰਦੇ ਆ। ਜਿੰਨੀਆਂ ਵੀ ਸਾਨੂੰ ਸਹੂਲਤਾਂ ਮਿਲ ਰਹੀਆਂ ਨੇ, ਜੇ ਇਹ ਸਹੂਲਤਾਂ ਵਿੱਚ ਵਾਹਿਗੁਰੂ ਜੀ ਦਾ ਨਾਮ ਚੇਤੇ ਨਹੀਂ, ਤੇ ਸਾਹਿਬ ਕਹਿੰਦੇ ਭਾਈ, ਹਰੀ ਤੋਂ ਨਾਮ ਤੋਂ ਬਿਨਾਂ, ਪਰਮਾਤਮਾ ਦੇ ਨਾਮ ਤੋਂ ਬਿਨਾਂ, ਸੰਗਤ ਤੋਂ ਬਿਨਾਂ, ਚੰਗੀ ਸੰਗਤ ਤੋਂ ਬਿਨਾਂ ਭਾਈ, ਇਹ ਸਭ ਕੁਛ ਨਰਕਾਂ ਦੀ ਪ੍ਰਾਪਤੀ ਆਪਾਂ ਨੂੰ ਕਰਾ ਰਹੇ ਹੈ। ਇਹ ਕਰਮ ਸਾਨੂੰ ਨਰਕਾਂ ਵੱਲ ਲੈ ਜਾਣਗੇ ਨਹੀਂ ਤਾਂ। ਜੇ ਆਪਾਂ ਜ਼ਿੰਦਗੀ ਨਾ ਸੰਭਾਲੀ, ਇਹ ਸਮੇਂ ਦੀ ਕਦਰ ਨਾ ਕਰੀ, ਤੇ ਸਾਹਿਬ ਕਹਿੰਦੇ ਭਾਈ ਬੜਾ ਔਖਾ ਹੋ ਜਾਣਾ। ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ ਕਿ ਭਾਈ ਸੰਸਾਰ ਤੇ ਚੰਗੇ ਕਰਮ ਕਰ, ਮਾੜੇ ਕਰਮ ਕਰ। ਜੇ ਕੇਵਲ ਤੂੰ ਪਲੰਘਾਂ ਤੇ ਸੌਣ ਜੋਗਾ ਰਹਿ ਗਿਆ, ਫੁੱਲਾਂ ਤੇ ਸੌਣ ਜੋਗਾ ਰਹਿ ਗਿਆ, ਤੇ ਪਿਆਰਿਆ ਤੇਰੀ ਗਤੀ ਨਹੀਂ ਹੋ ਸਕਦੀ। ਨਰਕਾਂ ਦਾ ਭਾਗੀ ਬਣੇਗਾ, ਦੁੱਖਾਂ ਦਾ ਕਾਰਨ ਬਣੇਗਾ। ਇੱਕ ਸਾਖੀ ਲਿਖੀ ਆ ਉਹ ਸਾਖੀ ਵਿੱਚ ਜ਼ਿਕਰ ਆਉਂਦਾ ਹੈ ਫੁੱਲਾਂ ਦੀ। ਆਪਾਂ ਬਚਨ ਪੜ੍ਹਿਆ ਮਹਾਰਾਜ ਦਾ, ਰਾਜ ਲੀਲਾ ਰਾਜਨ ਕੀ ਰਚਨਾ ਕਰਿਆ ਹੁਕਮ ਅਪਾਰਾ, ਸੇਜ ਸੋਨੀ ਚੰਦਨ ਚੋਆ ਨਰਕ ਘੋਰ ਕਾ ਦੁਆਰਾ। ਸਾਖੀ ਫੁੱਲਾਂ ਦੀ ਸੇਜ ਤੇ ਸੌਣ ਵਾਲੀ ਗੋਲੀ ਦੀ। ਇੱਕ ਰਾਜਾ ਹਰ ਰੋਜ਼ ਆਪਣੇ ਨਾ ਪਲੰਘ ਤੇ ਸੋਹਣੇ ਤਾਜ਼ੇ ਫੁੱਲਾਂ ਦੀ ਸੇਜ ਵਿਛਾ ਕੇ ਆਰਾਮ ਕਰਿਆ ਕਰਦਾ ਸੀ। ਰੋਜ਼ ਹੀ ਆਪਣੇ ਪਲੰਘ ਤੇ ਤਾਜ਼ੇ ਤਾਜ਼ੇ ਫੁੱਲ ਰੱਖ ਕੇ ਤੇ ਸੋਇਆ ਕਰਦਾ ਸੀ। ਇੱਕ ਦਿਨ ਜਿਹੜੀ ਨੌਕਰਾਣੀ ਹੈ ਗੋਲੀ, ਰਾਜੇ ਦੇ ਮਹਿਲਾਂ ਵਿੱਚ ਜਾ ਕੇ ਝਾੜੂ ਮਾਰ ਰਹੀ ਹੈ, ਝਾੜੂ ਮਾਰ ਰਹੀ ਸੀ, ਜੋ ਹਰ ਰੋਜ਼ ਸਫਾਈ ਕਰਨ ਆਇਆ ਕਰਦੀ ਸੀ। ਝਾੜੂ ਦਿੰਦਿਆਂ ਜਦੋਂ ਫੁੱਲਾਂ ਦੀ ਮਿੱਠੀ ਸੁਗੰਧੀ ਉਸ ਗੋਲੀ ਨੂੰ ਆਈ, ਰਾਜੇ ਦੀ ਸੇਜਾ ਵੱਲ ਵੇਖ ਕੇ ਸੋਚਿਆ, ਰਾਜਾ ਤਾਂ ਹਰ ਰੋਜ਼ ਇਸ ਤਰ੍ਹਾਂ ਇਸ ਫੁੱਲਾਂ ਦੀ ਸੇਜਾ ਉੱਪਰ ਆਰਾਮ ਕਰਦਾ ਹੈ, ਅੱਜ ਮੈਂ ਵੀ ਵੇਖਾਂ ਕਿ ਇਸ ਸੇਜਾ ਉੱਪਰ ਪੈਣ ਦਾ ਕਿੰਨਾ ਕੁ ਆਨੰਦ ਆਉਂਦਾ ਹੈ। ਰਾਜਾ ਕਿਹੜਾ ਵੇਖਦਾ, ਮੈਂ ਅੱਜ ਸੋ ਕੇ ਵੇਖਾਂ ਵੀ ਇਹ ਜਿਹੜਾ ਇਹ ਸੇਜਾ ਹੈ, ਜੋ ਇਹ ਪਲੰਘ ਹੈ, ਫੁੱਲਾਂ ਦੀ ਸੇਜਾ ਹੈ, ਫੁੱਲਾਂ ਦੀ ਮਿੱਠੀ ਮਿੱਠੀ ਸੁਗੰਧੀ ਆ ਰਹੀ ਹੈ। ਤੇ ਉਸਨੇ ਵਿਚਾਰ ਕਰਕੇ ਮੈਂ ਸੌਂ ਕੇ ਵੇਖਾਂ ਇੱਕ ਦਿਨ ਇੱਥੇ ਕਿੰਨਾ ਕੁ ਇਹਦੇ ਵਿੱਚ ਆਨੰਦ ਹੈ। ਹੁਣ ਕੋਈ ਦੇਖ ਨਹੀਂ ਰਿਹਾ, ਮੈਂ ਇਕੱਲੀ ਹਾਂ। ਇਹ ਵਿਚਾਰ ਕਰਕੇ ਸੋਚ ਕੇ ਨਾ ਝਾੜੂ ਮਾਰਦੀ ਮਾਰਦੀ ਇਹਦੇ ਮਨ ਵਿੱਚ ਇਹ ਫੁਰਨਾ ਆਇਆ, ਖਿਆਲ ਆਇਆ ਵੀ ਸੁਗੰਧੀ ਬੜੀ ਵਧੀਆ। ਉਹ ਨਾ ਲੇਟ ਗਈ ਉਹ ਤੇ ਸੇਜੇ ਤੇ ਸੌਂ ਗਈ। ਨਰਮ ਸੇਜਾ ਤੇ ਫੁੱਲਾਂ ਦੀ ਸੁਗੰਧੀ ਕਰਕੇ ਗੋਲੀ ਨੂੰ ਨੀਂਦ ਆ ਗਈ ਹੈ, ਸੌਂ ਗਈ ਉਹ। ਉਧਰੋਂ ਰਾਜਾ ਵੀ ਆ ਗਿਆ। ਗੋਲੀ ਨੂੰ, ਨੌਕਰਾਣੀ ਨੂੰ ਆਪਣੀ ਸੇਜਾ ਉੱਤਰ ਪਈ ਵੇਖ ਕੇ ਬੜਾ ਕ੍ਰੋਧਵਾਨ ਹੋਇਆ, ਬੜਾ ਕ੍ਰੋਧੀ ਹੋ ਗਿਆ ਰਾਜਾ। ਕ੍ਰੋਧਵਾਨ ਹੋ ਕੇ ਹੰਕਾਰ ਵਿੱਚ ਆ ਕੇ ਨਾ ਉਹਨੇ ਸੋਟੀਆਂ ਮਾਰੀਆਂ ਉਸ ਗੋਲੀ ਦੇ, ਨੌਕਰਾਣੀ ਦੇ, ਜੋ ਨੌਕਰਾਣੀ ਰੱਖੀ ਸੀ, ਝਾੜੂ ਫੇਰਦੀ ਸੀ। ਸੋਟੀਆਂ ਦੀ ਮਾਰ ਪਈ ਉਹਨੂੰ। ਮਾਰ ਪੈਣ ਤੋਂ ਗੋਲੀ ਪਹਿਲਾਂ ਰੋਈ ਹੈ, ਫਿਰ ਹੱਸ ਪਈ। ਰਾਜਾ ਇਹ ਕੌਤਕ ਵੇਖ ਕੇ ਬੜਾ ਹੈਰਾਨ ਹੋਇਆ। ਗੋਲੀ ਨੂੰ ਰੋਣ ਅਤੇ ਹੱਸਣ ਦਾ ਕਾਰਨ ਪੁੱਛਿਆ। ਗੋਲੀ ਨੇ ਉੱਤਰ ਦਿੱਤਾ, ਹੇ ਰਾਜਨ, ਰੋਈ ਤਾਂ ਮੈਂ ਤਾਂ ਕਿ ਤੂੰ ਮੈਨੂੰ ਸੋਟੀਆਂ ਮਾਰੀਆਂ, ਮੇਰੇ ਤਕਲੀਫ ਹੋਈ ਤਾਂ ਰੋਈ, ਦਰਦ ਹੋਈ ਤਾਂ ਰੋਈ, ਅਤੇ ਹੱਸੀ ਇਸ ਲਈ ਆ, ਮੈਂ ਹੱਸਦੀ ਤਾਂ ਪਈ ਆ ਕਿ ਮੈਂ ਥੋੜ੍ਹੇ ਕੁ ਸਮੇਂ ਵਾਸਤੇ ਥੋੜ੍ਹੇ ਜਿੰਨੇ ਸਮੇਂ ਇਹ ਸੇਜਾ ਉੱਤੇ ਲੇਟੀ ਹਾਂ, ਸੁੱਤੀ ਹਾਂ, ਜਿਸ ਕਰਕੇ ਮੈਨੂੰ ਇੰਨੀ ਵੱਡੀ ਸਜ਼ਾ ਮਿਲੀ ਹੈ। ਪਰ ਹੇ ਰਾਜਨ, ਤੁਸੀਂ ਤਾਂ ਹਰ ਰੋਜ਼ ਇਸ ਫੁੱਲਾਂ ਦੀ ਸੇਜਾਂ ਉੱਤੇ ਘੰਟਿਆਂ ਬੱਧੀ ਆਰਾਮ ਕਰਦੇ ਹੋ, ਤੇ ਤੁਹਾਡਾ ਕੀ ਹਾਲ ਹੋਵੇਗਾ ਫਿਰ? ਤੁਹਾਡਾ ਕੀ ਹਾਲ ਹੋਵੇਗਾ? ਰਾਜਾ ਬੜਾ ਬੈਰਾਗ ਵਿੱਚ ਆ ਗਿਆ, ਗੱਲ ਤਾਂ ਸਹੀ ਹੈ ਕਿ ਪਰਮਾਤਮਾ ਦੀ ਭਗਤੀ ਕਰੀ ਨਹੀਂ, ਕੇਵਲ ਸੁਗੰਧੀਆਂ ਤੇ ਮੈਂ ਆਨੰਦ ਮਾਣ ਰਿਹਾ ਹਾਂ। ਗੁਰਮੁਖੋ, ਇਹ ਜਦੋਂ ਬਚਨ ਸੁਣੇ ਗੋਲੀ ਦੇ ਕੋਲੋਂ, ਉਹਦੇ ਕੰਨ ਗੁਰਮੁਖੋ ਖੜ੍ਹੇ ਹੋ ਗਏ। ਸਾਧ ਸੰਗਤ, ਜਦੋਂ ਇਹ ਗੱਲ ਸੁਣੀ ਨਾ, ਉਹਨੂੰ ਇਹ ਗੱਲ ਵਾਕਈ ਲੱਗੀ, ਗੱਲ ਮੈਂ ਬਿਲਕੁਲ ਜਾਇਜ਼ ਕਰ ਰਹੀ ਹੈ ਕਿ ਮੈਂ 1 ਘੰਟਾ ਸੁੱਤੀ, ਮੈਨੂੰ ਮਾਰ ਪੈ ਗਈ ਡੰਡਿਆਂ ਦੀ, ਤੇ ਤੂੰ ਰਾਜਨ ਰੋਜ਼ ਸੌਣਾ ਨਾ ਇੱਥੇ, ਤੇਰਾ ਕੀ ਹਾਲ ਹੋਵੇਗਾ? ਸੋ ਸਤਿਗੁਰੂ ਕਿਰਪਾਲੂ ਕਿਰਪਾ ਕਰਦੇ ਆ ਕਿ ਪਰਮਾਤਮਾ ਦੇ ਸਿਮਰਨ ਤੋਂ ਬਿਨਾਂ ਇਹ ਸਾਰੇ ਸੁੱਖ ਵੀ ਜਿਹੜੇ ਆ ਦੁੱਖਦਾਇਕ ਬਣ ਜਾਂਦੇ ਹਨ। ਜਥਾ ਜਨਮ ਨਾ ਮਰਨੰ ਹਰਨੰ ਨਾ ਸੋਗੰ, ਜਨਮੰ ਤਾਂ ਮਰਨੰ ਹਰਖੰ ਤਾਂ ਸੋਗੰ, ਭੋਗੰ ਤਾਂ ਰੋਗੰ, ਦੁਖ ਦਾਰੂ ਸੁਖ ਰੋਗ ਭਇਆ। ਸੋ ਸਤਿਗੁਰੂ ਜੀ ਕਿਰਪਾ ਕਰਦੇ ਆ ਕਿ ਮਨੁੱਖ ਜਿਹੜਾ ਨਾ ਆਪਣੀ ਹੋਂਦ ਵਿੱਚ ਰਵੇ, ਪਰਮਾਤਮਾ ਨੇ ਜੇ ਸਹੂਲਤਾਂ ਦਿੱਤੀਆਂ ਤੇ ਸਹੂਲਤਾਂ ਵਿੱਚ ਰੱਬ ਜੀ ਨੂੰ ਭੁੱਲੇ ਨਾ, ਰੱਬ ਨੂੰ ਅੰਗ ਸੰਗ ਸਮਝਣਾ ਕਰੇ, ਫਿਰ ਗੁਰਮੁਖੋ ਜੀਵਨ ਜਿਹੜਾ ਸਫਲ ਬਣ ਜਾਂਦਾ ਹੈ, ਜੀਵਨ ਮਹਾਨ ਮਹਾਨ ਬਣ ਜਾਂਦਾ ਪਿਆਰਿਓ। ਸੋ ਇਹ ਸਾਖੀ ਸਾਨੂੰ ਸਿੱਖਿਆ ਦਿੰਦੀ ਹੈ, ਸਾਖੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਜਿਸ ਵਾਹਿਗੁਰੂ ਨੇ ਸਾਨੂੰ ਸੌਣ ਵਾਸਤੇ ਮੰਜਾ ਦਿੱਤਾ, ਬਿਸਤਰਾ ਦਿੱਤਾ, ਪਹਿਨਣ ਵਾਸਤੇ ਕੱਪੜੇ ਦਿੱਤੇ ਆ, ਖਾਣ ਵਾਸਤੇ ਭੋਜਨ ਦਿੱਤਾ ਹੈ, ਸੋ ਇਸ ਵਾਹਿਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਚਾਹੀਦਾ। ਕਦੇ ਵੀ ਉਹਨੂੰ ਵਿਸਾਰੋ ਨਾ, ਦਿਲ ਤੇ ਵਸਾਓ, ਫਿਰ ਗੁਰੂ ਦੀ ਰਹਿਮਤ ਵਰਤਦੀ ਆ ਭਾਈ। ਆਓ ਪਿਆਰਿਓ, ਜੋ ਹੁਣ ਆਪਣਾ ਜਿਹੜਾ ਸਮਾਂ ਹੋ ਗਿਆ ਪ੍ਰਸ਼ਨ ਉੱਤਰਾਂ ਦਾ, ਆਪਾਂ ਕੱਲ੍ਹ ਜਿਹੜੇ ਪ੍ਰਸ਼ਨ ਪੁੱਛੇ ਸੀ 19 ਤੇ 20 ਨੰਬਰ, 19 ਤੇ 20 ਨੰਬਰ ਪ੍ਰਸ਼ਨ, ਉਹਦਾ ਆਪਾਂ ਉੱਤਰ ਅੱਜ ਪ੍ਰਾਪਤ ਕਰਾਂਗੇ, ਲਵਾਂਗੇ। ਸੋ ਸਾਰੇ ਬੜੇ ਪਿਆਰ ਨਾਲ ਇਹ ਉੱਤਰ ਤੇ ਪ੍ਰਸ਼ਨ ਦਾ ਜਿਹੜਾ ਪ੍ਰੋਗਰਾਮ ਸੁਣਨਾ ਕਰੋ। ਪ੍ਰਸ਼ਨ ਨੰਬਰ ਸੀ ਆਪਣਾ ਪਹਿਲਾ 19। 19 ਨੰਬਰ ਪ੍ਰਸ਼ਨ ਸੀ ਆਪਣਾ, ਪ੍ਰਸ਼ਨ ਨੰਬਰ 19, ਹਰਿਦੁਆਰ ਕਿਸ ਨਦੀ ਦੇ ਕੰਢੇ ਤੇ ਹੈ? ਉਹਦਾ ਉੱਤਰ ਹੈ ਗੰਗਾ ਨਦੀ ਦੇ ਕੰਢੇ ਤੇ।
ਠੀਕ ਹੈ ਜੀ। ਪ੍ਰਸ਼ਨ ਨੰਬਰ 20, ਜਦੋਂ ਗੁਰੂ ਨਾਨਕ ਦੇਵ ਜੀ ਹਰਿਦੁਆਰ ਗਏ ਤਾਂ ਉੱਥੇ ਕਿਹੜਾ ਜਿਹੜਾ ਮੇਲਾ ਚੱਲ ਰਿਹਾ ਸੀ, ਲੋਕ ਇਕੱਠੇ ਹੋਏ ਸੀ? ਉੱਥੇ ਬੜੇ ਲੋਕ ਇਕੱਠੇ ਹੋਏ ਸੀ, ਮੇਲਾ ਕਿਹੜਾ ਸੀ? ਉਹ ਗੁਰਮੁਖ ਕੱਤਕ, ਜਾਣੀ ਕਿ ਵਿਸਾਖੀ ਦਾ ਜਿਹੜਾ ਭਾਰੀ ਮੇਲਾ ਉੱਥੇ ਲੱਗਾ ਹੋਇਆ ਸੀ। ਠੀਕ ਹੈ ਜੀ। ਹੁਣ ਪ੍ਰਸ਼ਨ ਨੰਬਰ ਆਪਣਾ ਆ ਗਿਆ 21। 21 ਨੰਬਰ ਪ੍ਰਸ਼ਨ ਆ ਗਿਆ। ਵਾਹਿਗੁਰੂ, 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 ਵਾਹਿਗੁਰੂ ਜੀ।
ਬਾਬਾ ਜੀ।
ਹਾਂਜੀ, ਵਾਹਿਗੁਰੂ।
ਮੈਨੂੰ ਤੁਸੀਂ ਜੋੜਿਓ ਲਾਈਨ 'ਚ।
ਸੋ ਪਿਆਰ ਵਾਲਿਓ, ਗੁਰਮੁਖੋ, 21 ਨੰਬਰ ਪ੍ਰਸ਼ਨ ਸੁਣੋ। ਹਰਿਦੁਆਰ ਵਿਖੇ ਲੋਕੀ ਕਿਹੜੇ ਪਾਸੇ ਪਾਣੀ ਸੁੱਟ ਰਹੇ ਸਨ? ਦੱਸੋ। ਜਿੰਨੀ ਉੱਥੇ ਲੋਕ ਭੀੜ ਇਕੱਠੀ ਹੋਈ ਸੀ, ਜਿੰਨੀ ਉੱਥੇ ਭੀੜ ਇਕੱਠੀ ਹੋਈ ਸੀ, ਉੱਥੇ ਲੋਕ ਇਕੱਠੇ ਹੋਏ ਸੀ, ਉਹ ਪਾਣੀ ਕਿਹੜੇ ਪਾਸੇ ਦੇ ਰਹੇ ਸੀ? ਦੱਸੋ ਜੀ ਉੱਤਰ ਇਹਦਾ। ਦੱਸੋ ਪਿਆਰਿਓ ਗੁਰਮੁਖੋ, ਕਿ ਹਰਿਦੁਆਰ ਮੇਲਾ ਲੱਗਿਆ ਸੀ, ਗੁਰੂ ਜੀ ਉੱਥੇ ਗਏ ਹੈ ਤੇ ਲੋਕ ਗੰਗਾ 'ਚ ਪਾਣੀ ਦੇ ਰਹੇ ਸੀ, ਕਿਹੜੇ ਪਾਸੇ ਦੇ ਰਹੇ ਸੀ? ਦੱਸੋ, ਡਾਇਰੈਕਸ਼ਨ ਦੱਸੋ, ਕਿਹੜੇ ਪਾਸੇ ਸੀ? ਜੇ ਪਤਾ ਠੀਕ ਹੈ, ਨਹੀਂ ਤੇ ਕੱਲ੍ਹ ਦੱਸ ਦਾਂਗੇ ਆਪਾਂ। ਵਾਹਿਗੁਰੂ। ਹਾਂਜੀ, ਹਾਂਜੀ, ਚੜ੍ਹਦੇ ਵਾਲੇ ਪਾਸੇ ਲਿਖਿਆ, ਬਿਲਕੁਲ ਸਹੀ ਹੈ ਜੀ। ਹਰਸ਼ਦੀਪ ਸਿੰਘ ਮਾਨ ਨੇ ਉੱਤਰ ਸਹੀ ਦਿੱਤਾ ਹੈ, ਚੜ੍ਹਦੇ ਵਾਲੇ ਪਾਸੇ ਦੇ ਰਹੇ ਸੀ। ਠੀਕ ਹੈ ਜੀ, ਬਿਲਕੁਲ ਉੱਤਰ ਵਾਲੇ ਪਾਸੇ ਦੇ ਰਹੇ ਸੀ। ਸੰਦੀਪ ਸਿੰਘ ਚਹਿਲ ਨੇ ਲਿਖਿਆ, ਬਿਲਕੁਲ ਜੀ। ਸੋ ਆਓ ਇਸ ਤੋਂ ਅਗਲਾ ਪ੍ਰਸ਼ਨ ਜਿਹੜਾ ਗੁਰਮੁਖ ਆਪਾਂ ਸਰਵਣ ਕਰੀਏ, 20 ਨੰਬਰ ਪ੍ਰਸ਼ਨ ਜਿਹੜਾ ਉਹ ਸਰਵਣ ਕਰੀਏ ਆਪਾਂ ਪਿਆਰ ਨਾਲ। 20, 21, ਹੁਣ 22 ਨੰਬਰ ਪ੍ਰਸ਼ਨ ਆਪਣਾ ਆ ਰਿਹਾ ਜੀ। ਗੁਰੂ ਨਾਨਕ ਦੇਵ ਜੀ ਨੇ ਕਿਹੜੇ ਪਾਸੇ ਵੱਲ ਪਾਣੀ ਸੁੱਟਣਾ ਸ਼ੁਰੂ ਕੀਤਾ? ਦੱਸੋ ਜੀ। ਉਹ ਤਾਂ ਚੜ੍ਹਦੇ ਵਾਲੇ ਪਾਸੇ ਸੁੱਟ ਰਹੇ ਸੀ ਤੇ ਗੁਰੂ ਨਾਨਕ ਸਾਹਿਬ ਕਿਹੜੇ ਵਾਲੇ ਪਾਸੇ ਸੁੱਟ ਰਹੇ ਸੀ ਪਾਣੀ? ਹਾਂਜੀ, ਦੱਸੋ ਜੀ ਪਿਆਰਿਓ, ਗੁਰੂ ਨਾਨਕ ਸਾਹਿਬ ਜੀ ਕਿਹੜੇ ਵਾਲੇ ਪਾਸੇ ਪਾਣੀ ਸੁੱਟ ਰਹੇ ਸੀ ਮੁੱਕ ਭਰ ਭਰ ਕੇ? ਸਾਡੇ ਬਹੁਤ ਸਤਿਕਾਰਯੋਗ ਸਾਰੇ ਜੁੜੇ ਹੋਏ ਨੇ ਪਿਆਰ ਵਾਲੇ। ਹਾਂਜੀ, ਪੱਛਮ ਵਾਲੇ ਪਾਸੇ। ਜੀ, ਜੀ, ਜੀ।
ਬੜੀ, ਹਾਂ, ਬਿਲਕੁਲ ਸਹੀ ਹੈ ਜੀ ਪਿਆਰ ਵਾਲਿਓ। ਸੋ ਸਾਰੇ ਵੀਰ ਬੜੇ ਹੀ ਸਤਿਕਾਰਯੋਗ ਹੈ ਜੋ ਲੰਮੇ ਸਮਿਆਂ ਤੋਂ ਜੁੜੇ ਹੋਏ ਆ, 47 ਪ੍ਰਾਣੀ ਲਗਾਤਾਰ ਜੁੜੇ ਹੋਏ ਆ। ਤੇ ਗੁਰੂ ਸਾਹਿਬ ਸਾਰਿਆਂ ਤੇ ਕਿਰਪਾ ਕਰਨ, ਰਹਿਮਤਾਂ ਵਰਤਾਉਣ। ਨਿਤਾ ਪ੍ਰਤੀ ਗੁਰਮੁਖ ਹਾਜ਼ਰੀਆਂ ਭਰਿਆ ਕਰੋ ਤੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਵੀ ਹਾਜ਼ਰੀਆਂ ਲਾਉਣੀਆਂ, ਰੋਜ਼ ਹੀ ਹਾਜ਼ਰੀ ਭਰਨੀ ਤੇ ਬਹੁਤ ਵੱਡੀ ਮਹਾਰਾਜ ਦੀ ਖੇਡ ਵਰਤ ਜਾਂਦੀ ਹੈ। ਸੋ ਸਾਰੇ ਵੀਰ ਭਰਾਵਾਂ ਦਾ, ਮਾਤਾਵਾਂ ਦਾ, ਬਜ਼ੁਰਗਾਂ ਦਾ, ਸਾਡੀਆਂ ਬੱਚੀਆਂ ਦਾ, ਸਾਰੀਆਂ ਸੰਗਤਾਂ ਦਾ ਧੰਨਵਾਦ, ਜਿਨ੍ਹਾਂ ਸੰਗਤਾਂ ਨੇ ਆ ਕੇ ਹਾਜ਼ਰੀਆਂ ਭਰੀਆਂ। ਹਾਂਜੀ, KS ਮਾਨ ਨੇ ਲਿਖਿਆ ਛਿਪਦੇ ਪਾਸੇ। ਹਾਂਜੀ, ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਾਰੀਆਂ ਸੰਗਤਾਂ ਨੂੰ ਦਰੋਂ ਘਰੋਂ ਭਰੋਸਾ ਨਾਮਦਾਨ ਬਖਸ਼ਿਸ਼ ਕਰਨ। ਨਿਤਾ ਪ੍ਰਤੀ ਪਿਆਰਿਓ ਹਾਜ਼ਰੀਆਂ ਭਰਿਆ ਕਰੋ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ। ਇਸੇ ਤਰ੍ਹਾਂ ਲਾਈਵ ਨਾਲ ਜੁੜਨਾ ਹੈ, ਰੋਜ਼ ਹੀ ਹਾਜ਼ਰੀਆਂ ਭਰਨੀਆਂ। ਗੁਰੂ ਸਾਹਿਬ ਸਭ ਤੇ ਕਿਰਪਾ ਕਰਨ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ, ਚੜ੍ਹਦੀ ਕਲਾ ਵਿੱਚ ਰੱਖਣ। ਸਤਿਗੁਰੂ ਜੀ ਸਭ ਸੰਗਤਾਂ ਨੂੰ ਦੇਹ ਅਰੋਗਤਾ, ਸੁੱਖ ਸ਼ਾਂਤੀ ਬਖਸ਼ਿਸ਼ ਕਰਨ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ। ਨਿੱਕਾ ਸਿੰਘ ਵੀ ਸਾਡੇ ਨਾਲ ਜੁੜ ਚੁੱਕੇ ਆ, ਸਭ ਦਾ ਧੰਨਵਾਦ ਪਿਆਰਿਓ। ਗੁਰੂ ਸਾਹਿਬ ਸਭ ਤੇ ਕਿਰਪਾ ਕਰਨ, ਮਿਹਰਾਂ ਕਰਨ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ। ਗੁਰਫਤਿਹ ਦੀ ਪਾਓ ਸਾਂਝ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।